ਤਾਂ ਮੋਹਾਲੀ ਦੇ ਵਿੱਚ ਸਵੇਰੇ ਸਵੇਰੇ ਇਹ ਹਾਦਸਾ ਵਾਪਰਿਆ, ਜਦੋਂ ਸਵੇਰੇ ਤਕਰੀਬਨ 4 ਵਜੇ ਦੱਸਿਆ ਜਾ ਰਿਹਾ ਮੋਹਾਲੀ ਦੇ ਵਿੱਚ ਕਿ ਡਿਲੀਵਰੀ ਬॉय ਜੋ ਸਨ, swiggy ਤੇ zomato ਦੇ ਡਿਲੀਵਰੀ ਬॉय ਇੱਥੇ ਸੜਕ ਦੇ ਕੋਲ ਖੜੇ ਹੋਏ ਸਨ ਤੇ ਨਾਲ ਹੀ ਦੱਸਦੇ ਕਿ ਇੱਕ ਤੇਜ਼ ਰਫ਼ਤਾਰ ਗੱਡੀ ਉੱਥੇ ਆਂਦੀ ਹੈ ਤੇ ਦੱਸਿਆ ਜਾ ਰਿਹਾ ਕਿ 120 ਤੋਂ ਵੱਧ ਉਸ ਗੱਡੀ ਦੀ ਸਪੀਡ ਹੁੰਦੀ ਹੈ। ਅਚਾਨਕ ਆ ਕੇ ਇਹਨਾਂ ਮੁੰਡਿਆਂ ਦੇ ਵਿੱਚ ਜਾ ਵੱਜਦੀ ਹੈ। ਉਸ ਤੋਂ ਬਾਅਦ ਵੀ ਗੱਡੀ ਕੰਟਰੋਲ ਨਹੀਂ ਹੁੰਦੀ, ਸਪੀਡ ਹਜੇ ਵੀ ਉਸ ਦੀ ਕੰਟਰੋਲ ਨਹੀਂ ਹੁੰਦੀ ਕਿ ਅੱਗੇ ਜਾ ਕੇ ਦਰਖਤ ਦੇ ਵਿੱਚ ਟਕਰਾ ਜਾਂਦੀ ਗੱਡੀ। ਤੁਸੀਂ ਗੱਡੀ ਦੀ ਹਾਲਾਤ ਵੇਖ ਸਕਦੇ ਹੋ, ਕਿਵੇਂ ਪਰਖੱਚੇ ਉੱਡੇ ਹੋਏ ਨੇ ਗੱਡੀ ਦੇ, ਤੇ ਉੱਥੇ ਹੀ ਤੁਸੀਂ ਬਾਈਕ ਵੀ ਵੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਜੋ ਦੋਨੋਂ ਬਾਈਕ ਸਵਾਰ ਡਿਲੀਵਰੀ ਬॉय ਸਨ, ਫਿਲਹਾਲ ਪੀਜੀਆਈ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਤੇ ਹਾਦਸੇ ਦੇ ਵਿੱਚ ਤਿੰਨ ਜਣੇ ਜਿਹੜੇ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਇਸ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਮਹਿਲਾ ਵੀ ਸ਼ਾਮਲ ਹੈ ਤੇ ਦੋ ਡਿਲੀਵਰੀ ਬॉयਜ਼ ਜਿਹੜੇ ਨੇ ਸ਼ਾਮਲ ਨੇ। ਉੱਥੇ ਹੀ ਦੱਸਿਆ ਜਾ ਰਿਹਾ ਕਿ ਇਹ ਜੋ ਤੇਜ਼ ਰਫ਼ਤਾਰ ਗੱਡੀ ਸੀ, ਇਹ 7 ਫੇਜ਼ ਵੱਲੋਂ ਆ ਰਹੀ ਸੀ ਤੇ 3B2 ਵੱਲ ਜਾ ਰਹੀ ਸੀ ਜਦੋਂ ਇਹ ਹਾਦਸਾ ਵਾਪਰ ਜਾਂਦਾ। ਦੱਸਿਆ ਜਾ ਰਿਹਾ 120 ਤੋਂ ਵੀ ਵੱਧ ਸਪੀਡ ਸੀ ਇਸ ਗੱਡੀ ਦੀ ਜਦੋਂ ਇਹ ਹਾਦਸਾ ਵਾਪਰਦਾ। ਉੱਥੇ ਵਾਰ-ਵਾਰ ਇਹ ਚੀਜ਼ ਕਹੀ ਜਾਂਦੀ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਈ ਜਾਵੇ, ਕਿਉਂਕਿ ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਜੋ ਗੱਡੀ ਸਵਾਰ ਸਨ ਉਹਨਾਂ ਨੇ ਦਾਰੂ ਪੀਤੀ ਹੋਈ ਸੀ ਤੇ ਵਾਰ-ਵਾਰ ਇਹ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਈ ਜਾਏ, ਕਿਉਂਕਿ ਆਪਣੀ ਤਾਂ ਤੁਸੀਂ ਜਾਨ ਜੋਖਮ 'ਚ ਪਾਉਂਦੇ ਹੋ, ਨਾਲ ਹੀ ਤੁਸੀਂ ਦੂਸਰੇ ਲੋਕਾਂ ਦੀ ਵੀ, ਬੇਗੁਨਾਹ ਲੋਕਾਂ ਦੀ ਜਾਨ ਵੀ ਜੋ ਹੈ ਤੁਸੀਂ ਇਦਾਂ ਖਤਰੇ ਦੇ ਵਿੱਚ ਪਾ ਦਿੰਦੇ ਹੋ। ਉੱਥੇ ਹੀ ਦੱਸਿਆ ਜਾ ਰਿਹਾ ਕਿ ਹੁਣ ਗੱਡੀ ਸਵਾਰ ਜਿਹੜੇ ਸਨ ਉਹ ਤਾਂ ਉੱਥੋਂ ਭੱਜ ਗਏ ਸਨ। ਉੱਥੇ ਹੀ ਦੱਸਿਆ ਜਾ ਰਿਹਾ ਕਿ ਜਿਹੜੇ ਦੋਨੋਂ ਡਿਲੀਵਰੀ ਬॉय ਸਨ ਤੇ ਇੱਕ ਮਹਿਲਾ ਸੀ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ। ਇਸ ਵੇਲੇ ਉਹ ਪੀਜੀਆਈ ਦੇ ਵਿੱਚ ਦਾਖਲ ਨੇ।
ਬੇਸ਼ੱਕ ਤੁਹਾਡੇ ਏਰੀਏ 'ਚ ਰਾਤ ਐਕਸੀਡੈਂਟ ਹੋਇਆ, ਬੜਾ ਮੰਦਭਾਗਾ ਐਕਸੀਡੈਂਟ ਹੈ, ਗੱਡੀ ਕਾਫੀ ਪਲਟ ਗਈ ਹੈ।
ਬਹੁਤ ਦੁੱਖ ਹੋਇਆ। ਮੈਂ ਜਦੋਂ ਮੈਨੂੰ ਸਵੇਰੇ ਮੈਨੂੰ ਡਰਾਈਵਰ ਨੇ ਦੱਸਿਆ ਔਰ ਮੈਂ ਮੌਕੇ ਦੇਖਿਆ, ਪਰ ਬਹੁਤ ਹੀ ਤੇਜ਼ ਗੱਡੀ ਚੱਲਦੀ ਸੀ ਔਰ ਮੰਦਭਾਗੀ ਘਟਨਾ ਵਾਪਰੀ ਆ ਔਰ ਇੰਨੀ ਓਵਰ ਸਪੀਡ ਗੱਡੀ ਲੱਗਦੀ ਹੈ, ਹਿਸਾਬ ਲਾਓ ਉਹ ਸਕੂਟਰ ਮਾਰ ਕੇ ਉਹ ਕਿੱਥੇ ਜਾ ਕੇ ਗੱਡੀ ਇੰਨੀ ਉਚਾਈ ਤੋਂ ਥੱਲੇ ਡਿੱਗੀ ਆ ਔਰ ਫਿਰ ਦੂਰ ਜਾ ਕੇ ਜਿਹੜੀ ਆ ਉਹ ਪਲਟ ਗਈ ਹੈ ਗੱਡੀ ਔਰ ਉਹਦੇ 'ਚ ਜਾਨੀ ਨੁਕਸਾਨ ਬਹੁਤ ਨਹੀਂ, ਚਲੋ ਇਹ ਹੋਣਾ ਜਿਹੜੇ ਕੀਮਤ ਜਾਨ ਤੇ ਇੱਕ ਵੀ ਬੜੀ ਕੀਮਤੀ ਹੁੰਦੀ ਆ, ਪਰ ਮੈਂ ਸਮਝਦਾ ਜਿਸ ਸਪੀਡ ਨਾਲ ਗੱਡੀ ਗਈ ਆ ਉੱਥੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਓਵਰ ਸਪੀਡ ਗੱਡੀਆਂ ਇੰਨੀਆਂ ਨੇ, ਟ੍ਰੈਫਿਕ ਸੜਕ ਤੇ ਟ੍ਰੈਫਿਕ ਪੁਲਿਸ ਹੈ ਨਹੀਂ ਗੀ, ਉਹਦੇ ਕਰਕੇ ਧੁੰਦ ਵੀ ਵੱਧ ਗਈ ਆ ਔਰ ਰਾਤ ਰਾਤ ਦਾਰੂ ਪੀਤਾ ਹੋਏਗਾ ਉਹਨਾਂ ਨੇ ਜ਼ਰੂਰ। ਡਰਿੰਕਿੰਗ ਜਿਹੜੇ ਡਰਾਈਵਿੰਗ ਆ ਉਹ ਬਹੁਤ ਮੋਹਾਲੀ 'ਚ ਵੱਧ ਰਹੀ ਆ, ਖਾਸ ਕਰਕੇ ਅੱਜ 31 ਦਸੰਬਰ ਵੀ ਆ, ਲੋਕਾਂ ਨੇ ਰਾਤ 12 ਵਜੇ ਜਸ਼ਨ ਵੀ ਮਨਾਉਣੇ ਨੇ। ਮੈਂ ਐਸਐਸਪੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਕਿ ਅੱਜ ਬਹੁਤ ਹੀ ਲੋੜ ਆ ਕਿ ਕੀਮਤੀ ਜਾਨਾਂ ਬਚਾਉਣ ਦੀ, ਕਿਤੇ ਉਹਨਾਂ ਇਹੋ ਜਿਹੀ ਮੰਦਭਾਗੀ ਘਟਨਾ ਕੱਲ੍ਹ ਫਿਰ ਨਵੇਂ ਸਾਲ ਤੇ ਵਾਪਰੇ। ਇਸ ਲਈ ਅੱਜ ਤੇ ਰਾਤ ਨੂੰ ਸਪੈਸ਼ਲ ਫੋਰਸ ਲਾ ਕੇ, ਚੈਕਿੰਗ ਕਰਕੇ, ਬੈਰੀਕੇਡ ਲਾ ਕੇ ਹਰ ਸੜਕ ਦੇ ਉੱਤੇ ਜਿਹੜੇ ਡਰਿੰਕਿੰਗ ਆ ਉਹਨਾਂ ਨੂੰ ਗੱਡੀ ਚਲਾਉਣ, ਉਹਨਾਂ ਨੂੰ ਚਲਾਨ ਵੀ ਹੋਣੇ ਚਾਹੀਦੇ ਆ, ਉਹਨਾਂ ਬੌਂਡਿੰਗ ਗੱਡੀਆਂ ਬੌਂਡ ਹੋਣੀਆਂ ਚਾਹੀਦੀਆਂ ਤਾਂ ਕਿ ਆਮ ਨਾਗਰਿਕ ਜਿਹੜਾ ਵਾ ਉਹ ਸੁਰੱਖਿਅਤ ਰਹਿ ਸਕੇ। ਸਵੇਰੇ ਲੋਕ 4 ਵਜੇ ਸੈਰ ਕਰਨ ਚੱਲ ਜਾਂਦੇ ਇੱਥੇ ਤੋਂ ਸਾਹਮਣੇ ਰੋਜ਼ ਗਾਰਡਨ ਆ। ਪਰ ਪਰਮਾਤਮਾ ਦਾ ਮੈਂ ਸ਼ੁਕਰ ਕਰਨਾ ਵੀ ਉਹ ਬਚਾਅ ਹੋਇਆ, ਪਰ ਜਿਹੜੇ ਬੰਦਾ ਦੇ ਜ਼ਖਮੀ ਹੋਏ ਨੇ, ਮੈਂ ਉਹਨਾਂ ਦੀ ਅਰਦਾਸ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਅੱਜ ਤੰਦਰੁਸਤੀ ਕਰੇ, ਨਵਾਂ ਸਾਲ ਚੜ੍ਹਨਾ, ਉਹਨਾਂ ਪਰਿਵਾਰਾਂ ਜਾਣ। ਉਹ ਜਿਹੜੇ ਪਰਿਵਾਰ ਨਾਲ ਮੰਦਭਾਗੀ ਘਟਨਾ ਵਾਪਰੀ ਆ, ਪਰਮਾਤਮਾ ਉਹਨਾਂ ਨੂੰ ਸ਼ਕਤੀ ਦੇਵੇ। ਔਰ ਕਿਉਂਕਿ ਬਹੁਤ ਹੀ ਦੁਖਦਾਈ ਹੁੰਦਾ ਇੱਕ ਗਰੀਬ ਆਦਮੀ, zomato ਵਾਲਾ ਜਿਹੜਾ ਕਿ ਆਪਣੇ ਦਿਹਾੜੀ ਪਾਉਣ ਵਾਸਤੇ ਤੜਕੇ 4 ਵਜੇ ਠੰਡ 'ਚ ਆਇਆ ਵਾ, ਉਹਨੇ ਹਿਸਾਬ ਲਾਓ ਵੀ ਕਿੰਨਾ ਉਹਦੇ ਪਰਿਵਾਰ ਦੀ ਮਜਬੂਰੀ ਹੋਵੇਗੀ ਤੇ ਇੰਨੀ ਭਰ ਸਰਦੀ 'ਚ ਮੋਟਰਸਾਈਕਲ ਉੱਤੇ ਆਣ ਕੇ ਆਪਣੀ ਪੇਟ ਪਾਲਣ ਵਾਸਤੇ, ਬੱਚਿਆਂ ਵਾਸਤੇ ਮਿਹਨਤ ਕਰਨ ਵਾਸਤੇ ਸਵੇਰੇ ਆਉਂਦੇ ਨੇ ਔਰ ਉਹਨਾਂ ਨਾਲ ਜਦੋਂ ਘਟਨਾ ਵਾਪਰੀ, ਦੁੱਖ ਬਹੁਤ ਹੁੰਦਾ। ਧੰਨਵਾਦ।